ਅਲਟੀਮੇਟਿਵ ਐਨਾਲਿਸਿਸ ਰਿਪੋਰਟ ਸਬਮਿਟ ਕੀਤੀ ਗਈ ਹੈ ਇੱਕ ਸੌ ਪੈਂਹਠ ਪੰਨਿਆਂ ਦੀ, ਜਿਸ ਦੇ ਵਿੱਚ ਜ਼ਿਕਰ ਕੀਤਾ ਗਿਆ ਹੈ ਕਿ ਤੇਤੀ ਸੌ ਛਿਹੱਤਰ ਦਰਖਤ ਜਿਹੜੇ ਆ ਉਹ ਕੱਟੇ ਜਾ ਸਕਦੇ ਨੇ। ਕਿਤੇ ਵੀ ਜਿਹੜਾ ਡਿਵੈਲਪਮੈਂਟ ਹੁੰਦੀ ਆ ਤਾਂ ਉਸ ਦੇ ਨਾਂ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਕੁਦਰਤ ਨਾਲ ਖਿਲਵਾੜ ਕੀਤਾ ਜਾਂਦਾ, ਉਜਾੜਾ ਕੀਤਾ ਜਾਂਦਾ ਹੁੰਦਾ। ਕਿਤੇ ਵੀ ਜੇਕਰ ਡਿਵੈਲਪਮੈਂਟ ਕੋਈ ਰੋਡ ਨਿਕਲਣਾ ਤਾਂ ਉਸ ਨੂੰ ਲੈ ਕੇ ਦਰਖਤ ਕੱਟੇ ਜਾਂਦੇ ਨੇ। ਤਾਂ ਚੰਡੀਗੜ੍ਹ ਦਾ ਸਿਟੀ ਬਿਊਟੀਫੁਲ ਜਿਸ ਨੂੰ ਕਿਹਾ ਜਾਂਦਾ ਹੈ, ਉਸ ਦੇ ਵਿੱਚ ਗ੍ਰੀਨਰੀ ਦੇ ਕਰਕੇ ਜਿਹੜਾ ਲੋਕ ਉਸ ਨੂੰ ਜਾਣਦੇ ਨੇ ਕਿ ਗ੍ਰੀਨਰੀ ਬਹੁਤ ਹੈ, ਦਰਖਤ ਬਹੁਤ ਸਾਰੇ ਨੇ, ਆਲੇ ਦੁਆਲੇ ਫੋਰੈਸਟ ਦਾ ਜਿਹੜਾ ਉਹ ਏਰੀਆ ਬਹੁਤ ਜ਼ਿਆਦਾ ਹੈ। ਹਾਲਾਂਕਿ ਇਹ ਜਿਹੜੀ ਮੈਟਰੋ ਹੈ ਇਸ ਨੂੰ ਲੈ ਕੇ ਇੱਕ ਤਿੰਨ ਕੋਰੀਡੋਰ ਦੱਸੇ ਜਾ ਰਹੇ ਨੇ। ਚੰਡੀਗੜ੍ਹ ਦੇ ਆਲੇ ਦੁਆਲੇੋਂ ਇਹ ਦੋ ਡੱਬਿਆਂ ਵਾਲੀ, ਦੋ ਕੋਚਸ ਵਾਲੀ ਜਿਹੜੀ ਆ ਇਹ ਇੱਕ ਦੱਸੀ ਜਾ ਰਹੀ ਹੈ ਕਿ ਮੈਟਰੋ ਸ਼ੁਰੂ ਹੋਣ ਜਾ ਰਹੀ ਹੈ। ਹਾਲਾਂਕਿ ਇਹ ਜਿਹੜੀ ਮੈਟਰੋ ਆ ਇਸ ਨੂੰ ਲੈ ਕੇ ਇੱਕ ਤਿੰਨ ਕੋਰੀਡੋਰ ਦੱਸੇ ਜਾ ਰਹੇ ਨੇ, ਦੱਸੀ ਜਾ ਰਹੀ ਹੈ ਕਿ ਮੈਟਰੋ ਸ਼ੁਰੂ ਹੋਣ ਜਾ ਰਹੀ ਹੈ, ਪ੍ਰੋਜੈਕਟ ਮੈਟਰੋ ਪ੍ਰੋਜੈਕਟ ਸ਼ੁਰੂ ਹੋ ਸਕਦਾ ਹੈ। ਨੌਟਰੀਆਲ ਨੇ ਜੋ ਕਿ ਚੀਫ ਨੇ ਇੱਥੋਂ ਦੇ ਫੋਰੈਸਟ ਡਿਪਾਰਟਮੈਂਟ ਦੇ ਚੰਡੀਗੜ੍ਹ ਦੇ, ਤਾਂ ਉਹਨਾਂ ਦਾ ਕਹਿਣਾ ਕਿ ਸਾਡੇ ਕੋਲੇ ਅਜਿਹਾ ਕੋਈ ਵੀ ਹਜੇ ਪ੍ਰਪੋਜ਼ਲ ਜਿਹੜਾ ਹੈ ਜਾਂ ਡੀਡੀਆਰ ਨਹੀਂ ਪਹੁੰਚੀ ਹੈ। ਅਨਮਿਊਟ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ। ਚੰਡੀਗੜ੍ਹ ਸਿਟੀ ਬਿਊਟੀਫੁਲ ਦੇ ਵਿੱਚ ਖੜੇ ਆ, ਜਿਸ ਨੂੰ ਗ੍ਰੀਨਰੀ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਬਹੁਤ ਸਾਰੇ ਦਰਖਤ ਚੰਡੀਗੜ੍ਹ ਦੇ ਵਿੱਚ ਆਮ ਦੇਖਣ ਨੂੰ ਤੁਹਾਨੂੰ ਮਿਲਦੇ ਨੇ, ਪਰ ਹਰ ਵਾਰ ਜਦੋਂ ਵੀ ਕਿਤੇ ਕੋਈ ਡਿਵੈਲਪਮੈਂਟ ਦੀ ਗੱਲ ਚੱਲਦੀ ਹੈ ਤਾਂ ਉੱਥੇ ਉਜਾੜੇ ਦੀ ਗੱਲ ਵੀ ਨਾਲ ਹੀ ਸਾਹਮਣੇ ਆਉਂਦੀ ਹੈ। ਦੇਸ਼ ਦੇ ਵਿੱਚ ਕਿਤੇ ਵੀ ਡਿਵੈਲਪਮੈਂਟ ਹੋਈ ਹੈ ਤਾਂ ਉਜਾੜਾ ਵੱਡੇ ਪੱਧਰ ਦੇ ਉੱਤੇ ਹੋਇਆ, ਚਾਹੇ ਉਹ ਉਜਾੜਾ ਲੋਕਾਂ ਦੀ ਜ਼ਮੀਨਾਂ ਨੂੰ ਲੈ ਕੇ ਹੋਵੇ, ਚਾਹੇ ਉਹ ਵਾਤਾਵਰਨ ਨੂੰ ਲੈ ਕੇ ਹੋਵੇ। ਇਸ ਦੇ ਵਾਤਾਵਰਨ ਦੇ ਉੱਤੇ ਕੀ ਕੁਝ ਅਸਰ ਪੈਂਦੇ ਨੇ ਉਹ ਤੁਹਾਨੂੰ ਦੱਸਣ ਜਾ ਰਹੇ ਹਾਂ। ਚੰਡੀਗੜ੍ਹ ਦੇ ਵਿੱਚ ਇੱਕ ਮੈਟਰੋ ਪ੍ਰੋਜੈਕਟ ਸ਼ੁਰੂ ਹੋਣ ਜਾ ਰਿਹਾ ਹੈ, ਜਿਸ ਦੀ A R A R report ਜਿਹੜੀ ਆ, ਅਲਟੀਮੇਟਿਵ ਐਨਾਲਿਸਿਸ ਰਿਪੋਰਟ ਸਬਮਿਟ ਕੀਤੀ ਗਈ ਹੈ ਇੱਕ ਸੌ ਪੈਂਹਠ ਪੰਨਿਆਂ ਦੀ, ਜਿਸ ਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਤੇਤੀ ਸੌ ਛਿਹੱਤਰ ਦਰਖਤ ਜਿਹੜੇ ਆ ਉਹ ਕੱਟੇ ਜਾ ਸਕਦੇ ਨੇ। ਇਹ ਇੱਕ ਐਸਟੀਮੇਟ ਭਾਵ ਇੱਕ ਅੰਦਾਜ਼ਾ ਲਗਾਇਆ ਗਿਆ। ਹਾਲਾਂਕਿ ਹੋ ਸਕਦਾ ਹੈ ਕਿ ਉਹ ਜਿਹੜੇ ਦਰਖਤ ਨੇ ਉਹ ਤੇਤੀ ਸੌ ਤੋਂ ਵੀ ਵੱਧ ਕੇ ਚਲੇ ਜਾਣ, ਪਰ ਕਿਤੇ ਵੀ ਜਿਹੜਾ ਡਿਵੈਲਪਮੈਂਟ ਹੁੰਦੀ ਆ ਤਾਂ ਉਸ ਦੇ ਨਾਂ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਕੁਦਰਤ ਨਾਲ ਖਿਲਵਾੜ ਕੀਤਾ ਜਾਂਦਾ, ਉਜਾੜਾ ਕੀਤਾ ਜਾਂਦਾ। ਤਾਂ ਅਜਿਹੀ ਹੀ ਗੱਲ ਜਿਹੜੀ ਆ ਅਲਟੀਮੇਟਿਵ ਐਨਾਲਿਸਿਸ ਰਿਪੋਰਟ ਦੇ ਵਿੱਚ ਸਾਹਮਣੇ ਆ ਰਹੀ ਹੈ। ਇੱਕ ਸੌ ਪੈਂਹਠ ਪੰਨਿਆਂ ਦੀ ਅਲਟੀਮੇਟਿਵ ਐਨਾਲਿਸਿਸ ਰਿਪੋਰਟ ਜਿਹੜੀ ਹੈ ਉਹ ਮੈਟਰੋ ਪ੍ਰੋਜੈਕਟ ਨੂੰ ਲੈ ਕੇ ਸਬਮਿਟ ਕੀਤੀ ਗਈ ਹੈ। ਹਾਲਾਂਕਿ ਉਹ ਉਸ ਨੂੰ ਲੈ ਕੇ ਹਜੇ ਫੋਰੈਸਟ ਡਿਪਾਰਟਮੈਂਟ ਕੁਝ ਵੀ ਕਹਿਣਾ ਨਹੀਂ ਚਾਹੁੰਦਾ, ਕਿਉਂਕਿ ਫੋਰੈਸਟ ਡਿਪਾਰਟਮੈਂਟ ਦਾ ਕਹਿਣਾ ਹੈ, ਜੋ ਕਿ ਟੀਸੀ ਨੌਟਰੀਆਲ ਨੇ, ਜੋ ਕਿ ਚੀਫ ਨੇ ਇੱਥੋਂ ਦੇ ਫੋਰੈਸਟ ਡਿਪਾਰਟਮੈਂਟ ਦੇ ਚੰਡੀਗੜ੍ਹ ਦੇ, ਤਾਂ ਉਹਨਾਂ ਦਾ ਕਹਿਣਾ ਕਿ ਸਾਡੇ ਕੋਲੇ ਅਜਿਹਾ ਕੋਈ ਵੀ ਹਜੇ ਪ੍ਰਪੋਜ਼ਲ ਜਿਹੜਾ ਹੈ ਜਾਂ ਡੀਡੀਆਰ ਨਹੀਂ ਪਹੁੰਚੀ ਹੈ। ਜੇਕਰ ਸਾਡੇ ਕੋਲੇ ਉਹ ਕੁਝ ਆਏਗੀ ਤਾਂ ਤਾਂ ਹੀ ਅਸੀਂ ਇਸ ਦੇ ਉੱਤੇ ਕੁਝ ਬੋਲ ਸਕਦੇ ਹਾਂ। ਤੇ ਨਾਲ ਹੀ ਉਹਨਾਂ ਦੇ ਵੱਲੋਂ ਜਿਹੜਾ ਉਹ ਇਹ ਗੱਲ ਕਹੀ ਗਈ ਹੈ ਕਿ ਜੇਕਰ ਸਾਡੇ ਕੋਲੇ ਦੱਸਿਆ ਜਾਵੇਗਾ ਕਿ ਇੱਕ ਚੈਨਲ ਦੇ ਉੱਤੇ ਤੇ ਜਿਹੜਾ ਸੌ ਇਸ ਚੈਨਲ ਦੇ ਉੱਤੇ ਸੌ ਜਿਹੜੇ ਦਰਖਤ ਕੱਟੇ ਜਾ ਸਕਦੇ ਨੇ, ਇਸ ਦੇ ਉੱਤੇ ਤਿੰਨ ਕੱਟੇ ਜਾਂਦੇ, ਅਸੀਂ ਘੱਟ ਜਿੱਥੇ ਦਰਖਤ ਕੱਟੇ ਜਾਣਗੇ ਉਸ ਨੂੰ ਰਿਕਮੈਂਡ ਕਰਾਂਗੇ, ਭਾਵ ਉਸ ਨੂੰ ਪਾਸ ਕਰਾਂਗੇ। ਤਾਂ ਹਜੇ ਜ਼ਿਆਦਾ ਤਾਂ ਕੁਝ ਬੋਲਣ ਦੇ ਲਈ ਜਿਹੜਾ ਤਿਆਰ ਨਹੀਂ ਨੇ ਕੈਮਰੇ ਦੇ ਉੱਤੇ ਫੋਰੈਸਟ ਡਿਪਾਰਟਮੈਂਟ ਚੰਡੀਗੜ੍ਹ ਦੇ ਅਧਿਕਾਰੀ, ਪਰ ਤੁਹਾਨੂੰ ਦੱਸ ਦਿੰਦੇ ਆ ਕਿ ਲਗਾਤਾਰ ਜਿਹੜਾ ਮੈਟਰੋ ਪ੍ਰੋਜੈਕਟ ਦੀ ਗੱਲ ਪਿਛਲੇ ਲੰਮੇ ਸਮੇਂ ਤੋਂ ਚੱਲਦੀ ਆ ਰਹੀ ਹੈ ਚੰਡੀਗੜ੍ਹ ਦੇ ਵਿੱਚ, ਪਰ ਹੁਣ ਉਸ ਨੂੰ ਲੈ ਕੇ ਇੱਕ ਏ ਆਰ ਰਿਪੋਰਟ ਸਬਮਿਟ ਕੀਤੀ ਗਈ ਹੈ, ਐਸਟੀਮੇਟ, ਜਿਸ ਦੇ ਵਿੱਚ ਦੱਸਿਆ ਗਿਆ ਕਿ ਤੇਤੀ ਸੌ ਛਿਹੱਤਰ ਦਰਖਤ ਜਿਹੜੇ ਨੇ ਚੰਡੀਗੜ੍ਹ ਦੇ ਵਿੱਚ ਕੱਟੇ ਜਾ ਸਕਦੇ ਨੇ। ਹਾਲਾਂਕਿ ਜਿਹੜਾ ਇਹ ਡਿਵੈਲਪਮੈਂਟ ਦੇ ਨਾਂ ਦੇ ਉੱਤੇ ਉਜਾੜਾ ਜ਼ਰੂਰ ਹੁੰਦਾ, ਤਾਂ ਹਰ ਜਗ੍ਹਾ ਦੇ ਉੱਤੇ ਹੁੰਦਾ, ਕਿਤੇ ਵੀ ਜੇਕਰ ਡਿਵੈਲਪਮੈਂਟ ਕੋਈ ਰੋਡ ਨਿਕਲਣਾ ਤਾਂ ਉਸ ਨੂੰ ਲੈ ਕੇ ਦਰਖਤ ਕੱਟੇ ਜਾਂਦੇ ਨੇ। ਤਾਂ ਚੰਡੀਗੜ੍ਹ ਸਿਟੀ ਦਾ ਸਿਟੀ ਬਿਊਟੀਫੁਲ ਜਿਸ ਨੂੰ ਕਿਹਾ ਜਾਂਦਾ ਹੈ, ਉਸ ਦੇ ਵਿੱਚ ਗ੍ਰੀਨਰੀ ਦੇ ਕਰਕੇ ਜਿਹੜਾ ਲੋਕ ਉਸ ਨੂੰ ਜਾਣਦੇ ਨੇ ਕਿ ਗ੍ਰੀਨਰੀ ਬਹੁਤ ਹੈ, ਦਰਖਤ ਬਹੁਤ ਸਾਰੇ ਨੇ, ਆਲੇ ਦੁਆਲੇ ਫੋਰੈਸਟ ਦਾ ਜਿਹੜਾ ਉਹ ਏਰੀਆ ਬਹੁਤ ਜ਼ਿਆਦਾ ਹੈ। ਹਾਲਾਂਕਿ ਇਹ ਜਿਹੜੀ ਮੈਟਰੋ ਹੈ, ਇਸ ਨੂੰ ਲੈ ਕੇ ਇੱਕ ਤਿੰਨ ਕੋਰੀਡੋਰ ਦੱਸੇ ਜਾ ਰਹੇ ਨੇ ਚੰਡੀਗੜ੍ਹ ਦੇ ਆਲੇ ਦੁਆਲੇ। ਇਹ ਦੋ ਡੱਬਿਆਂ ਵਾਲੀ, ਦੋ ਕੋਚਸ ਵਾਲੀ ਜਿਹੜੀ ਆ ਇਹ ਇੱਕ ਦੱਸੀ ਜਾ ਰਹੀ ਹੈ ਕਿ ਮੈਟਰੋ ਸ਼ੁਰੂ ਹੋਣ ਜਾ ਰਹੀ ਹੈ, ਪ੍ਰੋਜੈਕਟ ਮੈਟਰੋ ਪ੍ਰੋਜੈਕਟ ਸ਼ੁਰੂ ਹੋ ਸਕਦਾ। ਤਾਂ ਉਸ ਨੂੰ ਲੈ ਕੇ ਇੱਕ ਰਿਪੋਰਟ ਦੇ ਵਿੱਚ ਇਹ ਵੱਡੇ ਖੁਲਾਸੇ ਕੀਤੇ ਗਏ ਸੀ ਕਿ ਤਿੰਨ ਤੇਤੀ ਸੌ ਛਿਹੱਤਰ ਜਿਹੜੇ ਆ ਉਹ ਦਰਖਤ ਕੱਟੇ ਜਾ ਸਕਦੇ ਨੇ। ਹਾਲੇ ਇਸ ਨੂੰ ਲੈ ਕੇ ਜ਼ਮੀਨੀ ਪੱਧਰ ਦੇ ਉੱਤੇ ਕੁਝ ਵੀ ਨਹੀਂ ਆ, ਉਹ ਇੱਕ ਐਸਟੀਮੇਟ ਰਿਪੋਰਟ ਜੋ ਕੁਝ ਅਖਬਾਰਾਂ ਦੇ ਵਿੱਚ ਛਾਇਆ ਹੋਈ ਹੈ ਖਬਰ, ਉਹਦੇ ਵਿੱਚ ਦੱਸਿਆ ਗਿਆ ਕਿ ਇੱਕ ਐਸਟੀਮੇਟ ਰਿਪੋਰਟ ਹੈ ਤੇ ਏ ਆਰ ਰਿਪੋਰਟ ਹੈ, ਜਿਸ ਦੇ ਵਿੱਚ ਦੱਸਿਆ ਗਿਆ ਕਿ ਇਹ ਕੁਝ ਹੋਣਾ ਸੰਭਵ ਦੱਸਿਆ ਜਾ ਰਿਹਾ, ਅੰਦਾਜ਼ੇ ਲਗਾਏ ਜਾ ਰਹੇ ਨੇ। ਤਾਂ ਉਸ ਨੂੰ ਲੈ ਕੇ ਜਿਹੜਾ ਫੋਰੈਸਟ ਡਿਪਾਰਟਮੈਂਟ ਦਾ ਮੈਂ ਪਹਿਲਾਂ ਵੀ ਦੱਸ ਚੁੱਕਿਆ ਹਾਂ, ਅਧਿਕਾਰੀ ਬੋਲਣ ਦੇ ਲਈ ਬਹੁਤਾ ਕੁਝ ਤਿਆਰ ਨਹੀਂ ਨੇ। ਉਹਨਾਂ ਦਾ ਕਹਿਣਾ ਕਿ ਸਾਡੇ ਕੋਲੇ ਕਿਸੇ ਤਰ੍ਹਾਂ ਦੀ ਡੀਡੀਆਰ ਜਾਂ ਕੋਈ ਪ੍ਰਪੋਜ਼ਲ ਇਸ ਨੂੰ ਲੈ ਕੇ ਨਹੀਂ ਹੈ, ਪਰ ਜੇਕਰ ਸਾਡੇ ਕੋਲੇ ਪ੍ਰਪੋਜ਼ਲ ਆਉਂਦਾ ਵੀ ਹੈ ਤਾਂ ਅਸੀਂ ਜਿੱਥੇ ਘੱਟ ਤੋਂ ਘੱਟ ਦਰਖਤ ਕੱਟੇ ਜਾਣਗੇ ਅਸੀਂ ਉਹ ਰਿਕਮੈਂਡ ਕਰਾਂਗੇ। ਹੋਰ ਵੀ ਕੀ ਕੁਝ ਇਸ ਨੂੰ ਲੈ ਕੇ ਰਿਪੋਰਟ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਅਪਡੇਟਸ ਸਾਹਮਣੇ ਆਉਂਦੀਆਂ ਨੇ, ਉਹ ਵੀ ਤੁਹਾਨੂੰ ਦੱਸਦੇ ਰਹਾਂਗੇ। ਉਦੋਂ ਤੱਕ ਬਣੇ ਰਹੋ the unmute ਦੇ ਨਾਲ।